ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਤੇ YouTube channel Kudrat dairy farm ਭਗਤਾ ਤੇ ਜੀ। ਲਓ ਵੀ ਸੱਜਣੋ, ਅੱਜ ਦੀ ਵੀਡੀਓ ਆਪਾਂ ਲੈ ਕੇ ਆਏ ਆ ਪਿੰਡ ਫਤਿਹਗੜ੍ਹ ਕੋਰੋਟਾਣਾ, ਤਹਿਸੀਲ ਪਾਈਆਂ ਨੂੰ ਪੈਂਦੀ ਹੈ ਧਰਮਕੋਟ, ਜ਼ਿਲ੍ਹਾ ਪੈਂਦਾ ਮੋਗਾ। ਅੱਜ ਬਾਈ ਕੋਲੇ ਆਪਣੀ ਪਹਿਲੀ ਵੀਡੀਓ ਆ। ਨੌਜਵਾਨ ਵੀਰ ਆ, ਛੋਟੀ ਉਮਰ ਦਾ ਮੁੰਡਾ, ਆਪਦੀ ਮਿਹਨਤ ਕਰਦਾ, ਕੰਮ ਕਰਦਾ, ਵਧੀਆ ਕਿੱਤੇ ਲੱਗਿਆ, ਵਪਾਰ ਦਾ ਕੰਮ ਆ ਵੀਰ ਦਾ। ਤੇ ਬਾਕੀ ਡਿਟੇਲ ਆਪਾਂ ਬਾਈ ਤੋਂ ਲਵਾਂਗੇ ਸਾਰੀ। ਤੇ ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਜੁੜੇ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਫੇਸਬੁੱਕ ਚੈਨਲ ਨੂੰ ਆਪਣੇ ਨੂੰ ਫੋਲੋ ਕਰ ਲਓ, ਤਾਂ ਕਿ ਨਵੀਂ ਵੀਡੀਓ ਪਾਈਏ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਜੇ ਕਿਸੇ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ ਜੀ 62807 79197। ਤੇ ਬਾਈ ਕੋਲੇ ਪਹੁੰਚੇ ਆ, ਵੀਰ ਕੋਲੇ ਅੱਜ ਹੋਣਗੇ ਘੱਟੋ ਘੱਟ ਅੱਜ ਦੀ ਵੀਡੀਓ ਦੇ ਵਿੱਚ 6, 7, 8 ਨਗ। ਬਾਕੀ ਪੂਰੀ ਡਿਟੇਲ ਲਵਾਂਗੇ ਉਹਦੇ ਨਾਲ, ਬਾਈ ਦੇ ਨਾਲ ਗੱਲਬਾਤ ਕਰਾਉਂਦੇ ਆ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰੇ।
ਹੋ ਠੀਕ ਹੈ ਜੀ?
ਵਧੀਆ ਵਧੀਆ ਜੀ।
ਤੇ ਵੀਰੇ ਆਪਣਾ ਐਡਰੈਸ ਕਿਰਾਂ ਕਨਫਰਮ ਕਰ ਦੇ।
ਆਪਣਾ ਨਾਮ ਹੈਗਾ ਗੁਰਜੀਵਨ ਸਿੰਘ ਜੀ।
ਹਾਂਜੀ।
ਠੀਕ ਆ, ਪਿੰਡ ਹੈਗਾ ਫਤਿਹਗੜ੍ਹ ਕੋਰੋਟਾਣਾ।
ਠੀਕ ਹੈ ਜੀ।
ਹਾਂਜੀ।
ਤੇ ਮੋਬਾਈਲ ਨੰਬਰ ਬੋਲ ਦਿਓ ਵੀਰੇ।
8264818960 ਜੀ।
ਠੀਕ ਹੈ, ਤੇ ਵਪਾਰ ਦਾ ਕੰਮ ਹੈ ਨਾ?
ਵਪਾਰ ਦਾ ਕੰਮ ਹੈ ਜੀ ਆਪਣਾ।
ਠੀਕ ਹੈ ਵੀਰੇ, ਅੱਜ ਬਾਈ ਦੇ ਘਰੋਂ ਆਪਣੀ ਪਹਿਲੀ ਵੀਡੀਓ ਆ ਤੇ ਥੋੜਾ ਜਿਹਾ ਬਿਜੀ ਹੋਣ ਕਰਕੇ ਤੇ ਥੋੜਾ ਲੇਟ ਕਵੇਲਾ ਹੋ ਗਿਆ, ਤੇ ਜੇ ਮਾੜੀ ਮੋਟੀ ਕੋਈ 19 21 ਹੋਵੇ ਤੇ ਖਿਮਾ ਕਰਨੀ ਹੈ। ਤੇ ਪਹਿਲੀ ਗੱਲ ਆਪਾਂ ਰੀਝਾਂ ਨਾਲ ਵੀਡੀਓ ਬਣਾਵਾਂਗੇ, ਐਨ ਤਸੱਲੀ ਨਾਲ ਜਾਨਵਰ ਦਿਖਾਵਾਂਗੇ। ਜੇ ਆਪਣੀ ਵੀਡੀਓ ਪੂਰੀ ਦੇਖਿਆ ਕਰੋ ਤੇ ਬਾਕੀ ਤਸੱਲੀ ਨਿਰਖ ਪਰਖ ਮਿੱਤਰੋ ਕਰਨ ਕੰਮ ਆ ਤੁਹਾਡਾ ਕਰਨਾ। ਜੇ ਕੋਈ ਗੱਭਣ ਗਾਂ ਗੀ ਜਾਂ ਕੋਈ ਵੱਛੀ ਕੱਟੀ ਆ, ਨੇੜੇ ਆ ਕੇ ਸੌਦਾ ਕਰੋ ਦੇਖ ਪਰਖ ਕੇ। ਜੇ ਕੋਈ ਗਾਂ ਸੂਈ ਵੀ ਆ, ਆਪਦੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ, ਤੁਹਾਡਾ ਕੰਮ ਆ ਤਸੱਲੀ ਕਰਨਾ, ਕਿਉਂਕਿ ਤੁਸੀਂ ਪੈਸੇ ਲਾਉਣੇ ਆ ਤੇ ਤੁਹਾਡਾ ਹੱਕ ਬਣਦਾ ਵੀ ਆਪਾਂ ਪਸ਼ੂ ਨੂੰ ਨੇੜੇ ਆ ਕੇ ਦੇਖੀਏ, ਤਾਂ ਕਿ ਮੁੜ ਕੇ ਇੱਕ ਦੂਜੇ ਦੀ ਲਾਂਭੇ ਦੀ ਗੁੰਜਾਇਸ਼ ਨਾ ਰਵੇ। ਬਾਕੀ ਆਪਾਂ ਵੀਡੀਓ ਐਂਡ ਤੱਕ ਦੇਖਿਓ ਤੇ ਆਪਣੀ ਵੀਡੀਓ ਲਾਈਕ ਵੀ ਕਰਿਓ। ਬਾਈ ਤੋਂ ਡਿਟੇਲ ਲੈਣੀ ਹੈ ਕਿੰਨੇ ਜਾਨਵਰ ਆ ਅੱਜ ਦੀ ਵੀਡੀਓ ਦੇ ਵਿੱਚ, ਕਰਾਉਂਦੇ ਆ ਗੱਲਬਾਤ। ਤੇ ਵੀਰੇ ਫਿਰ ਪਹਿਲੇ ਨੰਬਰ ਤੋਂ ਦੱਸ ਜਿਹੜਾ ਬੱਚਾ, ਕੀ ਡਿਟੇਲ ਹੈ ਇਹਦੀ?
ਇਹ ਬੱਚਾ ਵੀਰੇ ਅਜੇ 5 ਕੁ ਮਹੀਨਿਆਂ ਦਾ ਹੋਣਾ ਵਾ।
ਠੀਕ ਹੈ।
ਠੀਕ ਹੈ ਜੀ।
ਉਮਰ ਹੈਗੀ ਹੈ 5 ਮਹੀਨੇ।
5 ਕੁ ਮਹੀਨੇ ਦਾ ਆ ਵੀ, 5 ਕੁ ਮਹੀਨੇ ਦਾ ਬੱਚਾ ਹੀ ਹੈ ਜੀ।
ਠੀਕ ਹੈ ਵੀਰੇ।
ਹਾਂਜੀ।
ਇਹ ਮੰਨ ਕੇ ਚੱਲ ਵੀ ਇਹ ਚਾਰ ਬੱਚੇ ਜਿਹੜੇ ਆਪਣੇ ਕੋਲੇ ਆ ਗਏ ਹੈਨਾ?
ਇਹ ਬੱਚੇ ਹੀ ਆ ਨਿੱਕੇ ਜੀ।
ਇਹ ਚਾਰੇ ਬੱਚੇ ਜਾਣੀ ਕਿ ਇੱਕੋ ਉਮਰ ਦੇ ਹਾਨੋ ਹਾਨੀ ਜੇ ਆ।
ਹਾਂਜੀ, ਇੰਡੇ ਕੁ 5-5, 6-6 ਮਹੀਨੇ ਦੇ ਬੱਚੇ ਹੀ ਆ ਜੀ।
ਠੀਕ ਹੈ।
ਹਾਂਜੀ।
ਲਓ ਵੀ ਸੱਜਣੋ, ਚਾਰ ਬੱਚੇ ਵੀਰ ਕੋਲੇ ਜਮਾ ਇੱਕੋ ਜਿਹੇ, ਮੰਨ ਕੇ ਚੱਲੋ ਗਰੋਥ ਆ ਇਹਨਾਂ ਦੀ, ਇੱਕੋ ਜਿਹੇ ਕੱਦ ਕਾਠ ਆ। ਕੋਈ 4 ਮਹੀਨੇ ਦਾ ਬਾਈ ਕਹਿੰਦਾ, ਕੋਈ 5 ਮਹੀਨੇ ਦਾ।
ਕੱਲਾ ਕੱਲਾ ਥਣ ਆ ਵੀਰੇ।
ਇਹਨਾਂ ਦੀ ਕੋਈ ਸੀਮਨ ਡਿਟੇਲ ਹੈ ਵੀਰੇ?
ਸੀਮਨ ਨਹੀਂ ਵੀਰੇ ਆਪਾਂ ਤੁਹਾਨੂੰ ਦੱਸਣਾ, ਠੀਕ ਹੈ ਜੀ।
ਨਹੀਂ, ਸਹੀ ਗੱਲ ਆ।
ਸੀਮਨ ਤਾਂ ਭਰਾ ਆਪਾਂ ਆਪ ਹੀ ਬਣਾਉਣਾ।
ਬਾਈ ਦੇ ਨਾਲ ਆਫ ਕੈਮਰਾ ਵੀ ਗੱਲਬਾਤ ਹੋਈ, ਵਧੀਆ ਮਿਹਨਤੀ ਮੁੰਡੇ ਆ। ਤੇ ਬਾਕੀ ਜਿਹੜਾ ਮੇਨ ਕੰਮ ਹੁੰਦਾ ਸੱਚਾਈ ਦਾ, ਵਿਸ਼ਵਾਸ ਦੇ ਸਿਰ ਤੇ ਪਸ਼ੂ ਖਰੀਦਿਆ ਜਾਂਦਾ। ਬਾਈ ਕਹਿੰਦਾ ਆਪਾਂ ਝੂਠ ਮਾਰ ਕੇ ਕੋਈ ਪਸ਼ੂ ਨਹੀਂ ਵੇਚਣਾ, ਕਿਸੇ ਪਸ਼ੂ ਦੀ ਸੀਮਨ ਡਿਟੇਲ ਨਹੀਂ ਦੱਸਣੀ। ਜਿਵੇਂ ਪਸ਼ੂ ਆਪਣੇ ਕੋਲੇ ਵਿਕਰੀ 'ਚ ਆਉਂਦੇ ਆ, ਉਸ ਤਰ੍ਹਾਂ ਹੀ ਆਪਾਂ ਮੰਨ ਕੇ ਚੱਲੋ ਸਾਹਮਣੇ ਤੁਹਾਨੂੰ ਚੀਜ਼ ਦਿਖਦੀ ਹੈ, ਤੁਸੀਂ ਨਿਸ਼ਾਨਾ ਲਾਉਣਾ ਵੀ ਇਹ ਕੀ ਹਿਸਾਬ ਕਿਤਾਬ ਆ। ਲਓ ਵੀ ਮਿੱਤਰੋ, ਹਾਂ ਸਹੀ ਗੱਲ ਹੈ, ਪਰ ਜਿਹੜੇ ਹਿਸਾਬ ਨਾਲ ਬੱਚੇ ਆ, ਜਾਤ ਕੁਆਲਿਟੀ, ਨਸਲ ਕੁਆਲਿਟੀ ਆ, ਤੇ ਉਹ ਆਪਦੇ ਮੂੰਹੋਂ ਹੀ ਬੋਲਦੇ ਆ।
ਸੀਮਨ ਦਾ ਵੀਰੇ ਆਪਾਂ ਆਪ ਹੀ ਬਣਾਉਣਾ, ਕਿਵੇਂ ਮਰਜ਼ੀ ਬਣਾ ਲਾ। ਬੱਚੇ ਬੜੇ ਚੰਗੇ ਆ ਜੀ।
ਲਓ ਵੀ ਸੱਜਣੋ, ਫੇਸ ਕੁਆਲਿਟੀ ਕਰੋ ਚੈੱਕ ਜੀ ਪਹਿਲਾਂ।
ਆ ਵੇਖੀ ਵੀਰੇ, ਆ ਲੈ।
ਨਿੱਕੇ ਨਿੱਕੇ ਕੰਨ ਆ ਖਰਗੋਸ਼ ਵਰਗੇ, ਤੇ ਜਿਹੜਾ ਰੰਗ ਪ੍ਰਿੰਟ ਆ ਮਿੱਤਰੋ ਬਾ ਕਮਾਲ ਆ।
ਬਹੁਤ ਚੰਗੇ ਬੱਚੇ ਆ ਜੀ ਦੋਨੇ, ਵੇਖੋ ਜੀ ਲੂਈ ਲਾਈ ਵੇਖੋ ਬੱਚਿਆਂ ਦੀ ਉੱਤੇ ਜੀ।
ਹਾਂ ਲੈ ਤੋਰੀ ਮੜ, ਹਾਂ ਗਰੋਥ ਬਹੁਤ ਸੋਹਣੀ ਆ।
ਹਾਂਜੀ ਹਾਂਜੀ,
ਬਾਕੀ ਜਿਹੜੀ ਉੱਤੋਂ ਲੂਈ ਹੈ ਨਾ, ਚਮਕ ਆ, ਤੇ ਚਮਕ ਦਮਕ ਬਹੁਤ ਹੈ ਨਾ, ਚੰਗੇ ਜਾਣੀ ਕਿ ਮੰਨ ਕੇ ਚੱਲੋ ਸਮੇਂ ਵਿਆ ਦੁੱਧ ਦੱਧ ਚੰਗਾ ਛੱਡਿਆ ਵਾ ਤੇ ਬਹੁਤ ਸੋਹਣੇ ਗਰੋਥ ਆ।
ਚਮਕ ਚਮਕ ਬਹੁਤ ਆ ਜੀ। ਹਾਂਜੀ ਹਾਂਜੀ ਹਾਂਜੀ, ਚੰਗੇ ਆ, ਚੰਗੇ ਆ ਜੀ। ਹਾਂਜੀ ਹਾਂਜੀ, ਕੱਲਾ ਕੱਲਾ ਥਣ ਲੱਗਾ ਜੀ ਬੱਚੇ ਦੇ, ਕੋਈ ਫੋੜ ਨਾ ਹੋਊਗੀ ਜੀ।
ਠੀਕ ਹੈ, ਕਿਸੇ ਬੱਚੇ ਤੇ ਜਾਣੀ ਕਿ ਕੋਈ ਫੋਟ ਛੰਗ ਨਹੀਂ।
ਹਾਂਜੀ ਯਾਰ, ਆਪਣੀ ਗਾਰੰਟੀ ਹੋਊਗੀ ਬਾਈ।
ਲਓ ਜੀ ਆਪਾਂ ਨੇੜੇ ਕਰਕੇ ਦਿਖਾਉਂਦੇ ਆ, ਚਾਰ ਹੀ ਥਣ ਤੇ ਫੋਟ ਛੰਗ ਭੋਰਾ ਨਹੀਂ ਮਿੱਤਰੋ, ਮੋਟੇ ਮੋਟੇ ਥਣ।
ਆ ਚੈੱਕ ਹੀ ਕਰਾ ਲਾ ਬਈ।
ਕਿਆ ਬਾਤਾਂ ਹੀ ਆ ਮਿੱਤਰਾ, ਲੈ ਚੱਲ ਕਰਾਂ ਦੀ ਪੂਰੀ ਜਾਤ ਕੁਆਲਿਟੀ ਇੱਕ ਨੰਬਰ ਆ ਮਿੱਤਰੋ। ਦੇਖੋ ਜੀ ਰੰਗਬਾਜ਼ ਆ, ਬਿਊਟੀ ਹੈ ਜਿਹੜੀ ਬੱਚਿਆਂ 'ਚ ਪੂਰੀ ਹੈ।
ਆ ਵੇਖੋ ਜੀ ਬੱਚੇ,
ਚਾਰ ਬੱਚੇ ਵੀਰ ਕੋਲੇ ਬਿਲਕੁਲ ਹਾਨ ਪ੍ਰਮਾਣ ਦੇ ਆ। ਤੇ ਬਾਕੀ ਜਿਹੜਾ ਰੇਟ ਆ ਬਾਈ ਕਹਿੰਦਾ ਆਪਾਂ ਜੋੜੀ ਜੋੜੀ ਦਾ ਵੀ।
ਇਹਦਾ ਬਈ ਬੱਚਾ ਦੁੱਧ ਹੀ ਚੁੰਘਦਾ ਲੈ ਗਿਆ ਸੀਗਾ।
ਅੱਛਾ ਜੀ ਠੀਕ ਹੈ, ਸਹੀ ਗੱਲ ਹੈ।
ਹਾਂਜੀ, ਦੁੱਧ ਪੀਂਦਾ ਸੀਗਾ ਤਾਂ ਟੁੱਟ ਗਿਆ ਬੱਚਾ ਵੀਰੇ, ਦੁੱਧ ਪੀਂਦਾ ਸੀਗਾ ਚੰਗਾ।
ਲਓ ਵੀ ਮਿੱਤਰੋ ਸਹੀ ਗੱਲ ਹੈ, ਚਮਕ ਦਮਕ ਹੈ ਜਿਹੜੀ ਬੱਚੇ ਦੀ, ਕਿਆ ਬਾਤਾਂ ਹੀ ਆ, ਪੂਰੇ ਰੰਗਬਾਜ਼ ਆ, ਕੋਈ ਐ ਨਹੀਂ ਕੋਈ ਲਿੱਸਿਆ ਜਾਂ ਕੋਈ ਹੰਬੇ ਜਿਹਾ ਹੈ ਨਾ ਬਾਈ।
ਨਹੀਂ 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 ਬਾਈ, ਉਹ ਤਾਂ ਗੱਲ ਹੀ ਨਹੀਂ ਕੋਈ ਯਾਰ।
ਤੇ ਬਾਈ ਫਿਰ ਇਹਨਾਂ ਦੀ ਡਿਮਾਂਡ ਮੰਨ ਕੇ ਚੱਲ ਵੀ ਇਕੱਠਿਆਂ ਦੀ ਕਰਨੀ ਹੈ ਜਾਂ ਆਪਾਂ ਕੱਲੀ ਕੱਲੀ?
ਵੀਰੇ ਆਪਾਂ ਜੋੜੀ ਦੀ ਵੀ ਕਰ ਦਾਂਗੇ ਤੇ ਕੱਲੀ ਕੱਲੀ ਵੀ ਕਰ ਦਾਂਗੇ।
ਠੀਕ, ਜੋੜੀ ਦੀ ਕੀ ਡਿਮਾਂਡ ਆ ਵੀਰੇ ਜਿਹੜੀ ਪਹਿਲੇ ਨੰਬਰ ਤੇ ਜੋੜੀ ਵਿਖਾਈ ਆਪਾਂ?
ਵੀਰੇ ਮੰਗਣ ਨੂੰ ਆਪਾਂ ਤਾਂ 15,000 ਰੁਪਈਆ ਵਾ, 12,500 ਦੀਆਂ ਵੱਛੀਆਂ ਦੇ ਦਾਂਗੇ ਜੀ।
ਠੀਕ ਹੈ, ਲਓ ਵੀ ਮਿੱਤਰੋ ਬਿਲਕੁਲ ਖਿੱਚਵੇਂ ਜਿਹੇ ਰੇਟ ਕਰਾਏ ਆ। ਹੁਣ ਇਸ ਗੱਲ ਦਾ ਤਾਂ ਆਪਾਂ ਵੀ ਅੰਦਾਜ਼ਾ ਲਾ ਸਕਦੇ ਆ ਵੀ ਮਿੱਤਰੋ ਹੁਣ ਇਹ ਜਿਹੜੇ ਬੱਚੇ ਆ ਮੰਨ ਕੇ ਚੱਲੋ ਤਿੰਨਾਂ ਤਿੰਨਾਂ ਚਾਰਾਂ ਚਾਰਾਂ ਮਹੀਨਿਆਂ ਦੇ ਤਾਂ ਹੋਣਗੇ, ਪੰਜਾਂ ਪੰਜਾਂ ਮਹੀਨਿਆਂ ਦੇ, ਜੇ 2 ਕਿਲੋ ਦੁੱਧ ਵੀ ਪੀਵੇ ਬੱਚਾ ਤੇ ਸੰਭਾਈ ਵੀ ਨਹੀਂ ਲੈਂਦਾ ਮੰਨ ਕੇ ਚੱਲੋ।
ਹੈਗੇ ਹੈਗੇ ਪੰਜਾਂ ਪੰਜਾਂ ਮਹੀਨਿਆਂ ਦੇ ਬੱਚੇ ਆ ਵੀਰੇ। ਇਹ ਤਾਂ ਵੀਰੇ ਆਪਾਂ ਤਾਂ ਵੀ ਲੈਂਦੇ ਨਹੀਂ ਪਏ ਸਵਾਈ ਵੀ ਯਾਰ।
ਹਾਂ, ਜਿਹੜੇ ਭਰਾ ਨੇ ਕੋਈ ਨਵਾਂ ਕੰਮ ਕਰਨਾ, ਕੋਈ ਫਾਰਮ ਦੀ ਸਟਾਰਟਿੰਗ ਕਰਨੀ ਹੈ,
ਇਹ ਤਾਂ ਵੀਰੇ ਚੰਗੀਆਂ ਫੀਡ ਦੀਆਂ ਬੋਰੀਆਂ ਵੀ ਨਹੀਂ ਆਉਂਦੀਆਂ ਇੰਨੇ ਦੀਆਂ ਤਾਂ।
ਸਹੀ ਗੱਲ ਹੈ, ਮੰਨ ਕੇ ਗੱਟਾ ਗੱਟਾ ਫੀਡ ਤਾਂ ਇਹਨਾਂ ਦੇ ਅੰਦਰ ਗਿਆ, ਇਹਨਾਂ ਨੇ ਬਣ ਜਾਣਾ ਦੈਂਗੜੇ ਵਰਗੇ ਆ।
ਤੇ ਮੈਂ ਕਹਿਣਾ ਵੀਰੇ ਇਹ ਮਹੀਨਾ ਮਹੀਨਾ ਬੱਚੇ ਸਾਂਭ ਲੈਣਾ, ਦੁੱਗਣਿਆਂ ਦੇ ਵਿਕਣੇ ਆ।
ਸਹੀ ਗੱਲ ਹੈ।
ਜਿੰਨੇ ਆਪਾਂ ਅੱਜ ਮੰਗਦੇ ਆ ਦੁੱਗਣੇ ਕਰਕੇ ਵਿਕਣੇ ਆ।
ਤੇ 12,500 ਰੁਪਏ ਦੇ ਵਿੱਚ ਬਾਈ ਕਹਿੰਦਾ ਮਾੜੇ ਮਾਨ ਤਾਨ ਕਰ ਦਾਂਗੇ, ਛੋਟ ਛੱਪਾ ਕਰਾਂਗੇ।
ਕਰਾਂਗੇ ਕਰਾਂਗੇ ਭਰਾ।
ਕੋਈ ਭਰਾ ਫੋਨ ਲਾਵੇ ਜਿਹੜੇ ਵੀ ਵੀਰ ਦੇ ਪਸੰਦ ਆ। ਤੇ ਆ ਨਸਲ ਕੁਆਲਿਟੀ ਹੈ ਜਿਹੜੀ ਇੱਕ ਨੰਬਰ ਆ ਮਿੱਤਰੋ। ਤੇ 2 ਨੰਬਰ ਤੇ ਜੋੜੀ ਖੋਲ ਲਿਆ ਬਾਈ ਇਹਨੂੰ। ਇੱਕ ਤਾਂ ਹੈਗੀ ਆ ਬਲੈਕ ਕਲਰ ਦੇ ਵਿੱਚ ਜਰਸੀ ਹੈ ਨਾ ਬਾਈ, ਇਹਦੀ ਕਿੰਨੀ ਉਮਰ ਹੈ ਵੀਰੇ?
ਜਰਸੀ ਆ ਗਈ ਇੱਕ ਬਲੈਕ ਕਲਰ ਜੀ। ਇਹ ਵੀ ਵੀਰੇ 4-5 ਮਹੀਨਿਆਂ ਦਾ ਬੱਚਾ ਵਾ।
ਬਸ ਉਹੀ 4-4 5-5 ਮਹੀਨੇ ਦੇ ਆ।
ਇਹ ਨਾ ਬੱਚਾ ਇਹ ਵੀ ਵੀਰੇ ਦੁੱਧ ਤੇ ਸੀ ਬੱਚਾ।
ਰੋਕੀ ਮਾੜਾ ਜਿਹਾ ਕਰਾਂ ਦੀ ਫੇਸ ਕੁਆਲਿਟੀ ਕਰਾਈਏ ਚੈੱਕ।
ਆ ਵੇਖੀ ਜਰਸੀ ਬੱਚੀ ਦੀ
ਲਓ ਵੀ ਮਿੱਤਰੋ ਬਿਲਕੁਲ ਪਿਓਰ ਜਰਸੀ ਬਰੀਡ ਆ।
ਖੜਨੀ ਖੁੜਨੀ ਵੇਖੀ ਵੀਰੇ।
ਮੱਥੇ 'ਚ ਟੋਆ ਤੇ ਮੋਟੀ ਅੱਖ, ਗੋਲ ਕੰਨ ਆ ਨਿੱਕਾ, ਜਿਹੜੀ ਜਾਤ ਕੁਆਲਿਟੀ ਆ ਕਿਆ ਬਾਤਾਂ ਹੀ ਆ। ਬਲੈਕ ਕਲਰ ਦੇ ਵਿੱਚ ਆ ਗਈ ਜਰਸੀ।
ਆ ਦੂਜਾ ਬੱਚਾ ਵੀ ਵੇਖੀ ਵੀਰੇ, ਗੁਲਾਬੀ ਨੋਸ ਵੇਖੀ,
ਤੇ 2 ਨੰਬਰ ਤੇ ਜਿਹੜੀ ਨਾਲ ਇਹਦੇ ਜੋੜੀ 'ਚ ਆ ਵਾਈਟ ਕਲਰ ਦੀ ਬਹੁਤ ਸੋਹਣੀ ਵੱਛੀ ਆ।
ਖੜਨੀ ਖੁੜਨੀ ਵੇਖ ਬੱਚੇ ਦੀ।
4-5 ਮਹੀਨੇ ਬਾਈ ਕਹਿੰਦਾ 5 ਮਹੀਨਿਆਂ ਦੇ ਲਗਭਗ ਬੱਚੇ ਹੋਣਗੇ। ਤੇ ਗਰੋਥ ਦੇਖੋ ਬੱਚਿਆਂ ਦੀ, ਐ ਪੂਰੀਆਂ ਹੁੰਦਲ ਹੇਲ ਆ।
ਵੇਖੀ ਵੀਰੇ, ਗੁਲਾਬੀ ਥਣ ਆ ਬੱਚੇ ਦਾ।
ਹਾਂ, ਥਣ ਕਰਾ ਦਈਏ ਚੈੱਕ।
ਲੈ, ਗੁਲਾਬੀ ਥਣ ਆ ਬੱਚੇ ਦਾ।
ਤੇ ਚਾਰ ਹੀ ਥਣ ਆ, ਪੂਰੀ ਵਿਰਲ ਤੇ ਲੱਗੇ ਹੋਏ ਆ। ਫੋੜ ਸ਼ਾਂਗ ਭੋਰਾ ਨੀ ਗੀ, ਜਰਸੀ ਦੀ ਵੀ ਕਰਾ ਦੇ ਚੈੱਕ ਬਾਈ।
ਇਹਦਾ ਵੀ ਕੱਲਾ ਕੱਲਾ ਥਣ ਆ ਬਾਈ।
ਹਾਂ, ਕੱਲਾ ਕੱਲਾ ਥਣ ਆ, ਪੂਰੇ ਮੋਟੇ ਮੋਟੇ ਬੇਰਾਂ ਵਰਗੇ ਥਣ ਆ। ਇਹ ਜੋੜੀ ਆਪਾਂ ਕਿੰਨੇ ਦੀ ਦੇ ਦਾਂਗੇ ਵੀਰ?
ਮੁੱਲ ਵੀਰੇ ਇਹਦਾ ਵੀ 15,000, 12,500 ਦੀ ਜੋੜੀ ਦੇਵਾਂਗੇ।
12.5 ਦੀ ਜੋੜੀ ਦੇ ਦਾਂਗੇ।
12,500 ਦੀ।
ਲਓ ਵੀ ਮਿੱਤਰੋ, ਅੱਜ ਤਾਂ ਮੇਲਾ ਲੁੱਟਣ ਵਾਲੀ ਗੱਲ ਹੋਈ ਪਈ ਆ ਬਾਈ ਕੋਲੇ। 12,500 ਦੀ ਜੋੜੀ ਦੇ ਦਾਂਗੇ। ਮੁੱਲ ਕਰਾਉਣ ਨੂੰ ਕੋਈ 15 ਕਰਾ ਲੇ ਵੀਰ ਕਹਿੰਦਾ, ਕੋਈ 14 ਕਰਾ ਲੇ, ਕੋਈ 16 ਕਰਾ ਲੇ। 12.5 12 ਦੀ ਜੋੜੀ ਦੇ ਦਾਂਗੇ।
ਜੇ ਵੀਰੇ ਕੋਈ ਚਾਰੇ ਬੱਚੇ ਨਿੱਕੇ ਲੈਂਦਾ ਵਾ, ਇਹ ਆਪਾਂ 24,000 ਦੇ ਦੇ ਦਾਂਗੇ।
ਹਾਂਜੀ, 24 ਦੇ।
24 ਦੇ, 100 ਕਿਲੋਮੀਟਰ ਵੀਰੇ ਕਿਰਾਇਆ ਫ੍ਰੀ ਕਰ ਦਾਂਗੇ।
ਵਾਹ ਵੀ ਵਾਹ। ਲਓ ਵੀ ਮਿੱਤਰੋ, ਬਾਈ ਨੇ ਤਾਂ ਪੂਰਾ ਆਫਰ ਕਰਤਾ, 100 ਕਿਲੋਮੀਟਰ ਦੀ ਪਹੁੰਚ ਕਰ ਦਾਂਗੇ ਬਾਈ ਕਹਿੰਦਾ, ਤੇ 24,000 ਰੁਪਏ ਦੇ ਵਿੱਚ ਤੁਹਾਨੂੰ ਚਾਰ ਬੱਚੇ ਬਣ ਜਾਣਗੇ। 24,000 ਰੁਪਏ ਦੇ ਵਿੱਚ ਤੁਹਾਡੇ ਘਰੇ ਚਾਰ ਵਹਿੜਾਂ ਤਿਆਰ ਹੋ ਜਾਣਗੀਆਂ, ਪੂਰੀਆਂ ਵੱਛੀਆਂ ਜਾਤ ਕੁਆਲਿਟੀ ਵਾਲੀਆਂ, ਹੁੰਦਲ ਹੇਲ ਹੈ। ਤੇ ਵੀਰ ਦਾ ਜਿਹੜਾ ਨੰਬਰ ਆ ਸਕਰੀਨ ਤੇ ਮਿੱਤਰੋ ਚੱਲੀ ਜਾਂਦਾ, ਗੱਲਬਾਤ ਤੁਸੀਂ ਕਰ ਸਕਦੇ ਆ। ਇਦੂੰ ਅੱਗੇ ਆ ਗਈਆਂ ਵੱਡੀਆਂ ਵੱਛੀਆਂ।
ਇਹ ਵੀਰੇ
ਤੇ ਵੀਰੇ ਇਹਦੀ ਦੱਸ ਕੀ ਡਿਟੇਲ ਆ, ਕਿੰਨੀ ਉਮਰ ਆ ਵੱਛੀ ਦੀ ਤੇ ਕੀ ਹਿਸਾਬ ਕਿਤਾਬ?
ਇਹ ਵੀਰੇ ਦੋਂਦ ਦਾ ਇੱਕ ਦੰਦ ਚੱਕਦੀ ਪਈ ਆ।
ਠੀਕ ਆ, ਇੱਕ ਦੰਦ ਸਿੱਟਿਆ ਜਾਣੀ ਕਿ।
ਹਾਂਜੀ, ਆਪਾਂ ਝੂਠ ਬੋਲ ਯਾਰ ਆਪਾਂ ਵੀਰੇ ਝੂਠ ਬੋਲ ਕੇ ਤਾਂ ਆਪਾਂ ਕੋਈ ਵੇਚਣਾ ਹੀ ਨਹੀਂ, ਠੀਕ ਹੈ ਨਾ ਵੀਰੇ?
ਕੋਈ ਖੀਰੀ ਮੰਨ ਲੈ, ਕੋਈ ਮੰਨ ਲੈ ਦੋਂਦੀ। ਠੀਕ ਹੈ, ਕੋਈ ਸੀਮਨ ਸੂਮਨ ਲੱਗਿਆ ਇਹਦੇ ਕੀ?
ਸੀਮਨ ਵੀਰੇ ਇਹਦੇ ਵੀ ਲੱਗਾ ਵਾ ਤੇ ਇਹਦੇ ਵੀ ਲੱਗਾ, ਤਿੰਨਾਂ ਬੱਚਿਆਂ ਦੇ ਸੀਮਨ ਲੱਗੇ ਆ ਵੀਰੇ, ਲੱਗੇ ਹੋਏ ਆ ਬਈ।
ਤਿੰਨਾਂ ਬੱਚੀਆਂ ਦੇ ਸੀਮਨ ਲੱਗੇ ਵੇ। ਠੀਕ ਹੈ, ਲੈ ਕਰਾਂ ਜੀ ਤੋਰੀ ਕਰਾਂ ਜੀ, ਤੋਰਾ ਤਾਰਾ ਕਰਾਈਏ ਚੈੱਕ। ਲਓ ਵੀ ਸੱਜਣੋ, ਬਾਈ ਕਹਿੰਦਾ ਵੀ ਇੱਕ ਦੰਦ ਸਿੱਟਿਆ, ਕੋਈ ਭਰਾ ਖੀਰੀ ਮੰਨ ਲੇ, ਕੋਈ ਮੰਨ ਲੇ ਦੋਂਦੀ। ਰੋਕੀ ਮਾੜਾ ਥਣ ਥੁਣ ਕਰਾਈਏ ਚੈੱਕ। ਤੇ ਚਾਰ ਹੀ ਥਣ ਆ, ਮੇਨ ਗੱਲ ਹੈ, ਫੋੜ ਸ਼ੰਗ ਭੋਰਾ ਨੀ, ਪੂਰੀ ਬਿੱਥੀ ਤੇ ਗੁਲਾਬੀ ਥਣ ਲੱਗੇ ਆ।
ਵੀਰੇ ਕਹਿਣ ਨੂੰ ਤਾਂ ਆਪਾਂ ਖੀਰੀ ਕਹਿ ਸਕਦੇ ਹਾਂ, ਇੱਥੇ ਕਿਹੜਾ ਕੋਈ ਵੇਖਦਾ, ਠੀਕ ਹੈ ਨਾ?
ਸਹੀ ਗੱਲ ਆ ਵੀਰੇ, ਹਾਂ ਨਹੀਂ ਸਹੀ ਗੱਲ ਆ ਵੀਰੇ।
ਐਵੇਂ ਕਹਤੇ ਲੋਕਾਂ ਤੋਂ ਆਪਾਂ ਗਾਲਾਂ ਖਾਣੀਆਂ ਭਰਾ। ਹਾਂਜੀ,
ਮਿੱਤਰੋ ਪਹਿਲੀ ਗੱਲ ਤਾਂ ਮੈਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੋਈ ਆ ਵੀ ਜਿਹੜਾ ਛੋਟੀ ਉਮਰ ਦਾ ਮੁੰਡਾ ਪਸ਼ੂਆਂ ਦੇ ਕੰਮ ਦੇ ਵਿੱਚ, ਫਾਰਮਿੰਗ ਦੇ ਵਿੱਚ ਕੰਮ ਕਰਦਾ, ਕੋਈ ਪਸ਼ੂਆਂ ਦਾ ਸ਼ੌਂਕ ਰੱਖਦਾ, ਬਾਈ ਨੂੰ ਸ਼ੌਂਕ ਵੀ ਆ, ਕੋਈ ਐ ਨਹੀਂ ਵੀ ਇਕੱਲਾ ਵਪਾਰ ਦਾ ਕੰਮ ਆ, ਮੁੰਡੇ ਨੂੰ ਸ਼ੌਂਕ ਵੀ ਆ ਕੰਮ ਦਾ।
ਆਪਾਂ ਨੂੰ ਵੀਰੇ ਕੋਈ ਮਜਬੂਰੀ ਨਹੀਂ, ਆਪਣੀਆਂ ਵਿਕਦੀਆਂ ਵਿਕ ਜਾਂ ਨਾ ਵਿਕਣ, ਆਪਾਂ ਨੂੰ ਸ਼ੌਂਕ ਹੀ ਆ।
ਸਹੀ ਗੱਲ ਆ ਬਾਈ।
ਹਾਂਜੀ,
ਤੇ ਫਿਰ ਇਹ ਕਿੰਨੇ ਦੀ ਦੇ ਦਾਂਗੇ ਆਪਾਂ ਵੱਛੀ ਵੀਰੇ?
ਇਹਦਾ ਮੁੱਲ ਕਰਨ ਨੂੰ ਵੀਰੇ ਕਿੰਨਾ ਮਰਜ਼ੀ ਕਰ ਲਈਏ, 10 ਕਰ ਲਈਏ, 7500 ਦੀ ਵੱਛੀ ਦੇਣੀ ਦੇਣੀ ਆ।
ਵਾਹ ਵੀ ਵਾਹ, 7500 ਰੁਪਏ ਦੇ ਵਿੱਚ ਵੱਛੀ ਦੇਣੀ ਆ। ਤੇ ਪੂਰਾ ਕੱਦ ਕਾਠ ਪੂਰਾ ਫੁੱਲ ਆ ਤੇ ਰੰਗਬਾਜ਼ ਵੱਛੀ ਆ, ਪੂਰੀ ਬਿਊਟੀ ਬਿਊਟੀ ਪੂਰੀ ਫੁੱਲ ਆ, ਚਾਰ ਹੀ ਥਣ, ਫੋਰ ਸ਼ਾਂਗ ਕਿਸੇ ਜਾਨਵਰ ਦੇ ਬਾਈ ਕਹਿੰਦਾ ਮਿਲਣੀ ਨਹੀਂ। ਤੇ ਇਦੂੰ ਅੱਗੇ ਆ ਗਈ ਡੱਬੀ, ਬਲੈਕ ਕਲਰ ਦੇ ਵਿੱਚ ਥੋੜੀ ਜ਼ਿਆਦੇ ਆ ਤੇ
ਇਹ ਵੀਰੇ ਜੋੜਾ ਆ ਗਿਆ ਵੀਰੇ, ਇੱਕ ਹੈਗਾ ਦੋ ਦੰਦ ਤੇ ਇੱਕ ਹੈਗਾ ਚਾਰ ਦੰਦ ਬੱਚਾ।
ਠੀਕ ਹੈ।
ਹਾਂਜੀ,
ਲਓ ਵੀ ਸੱਜਣੋ, ਕੱਦ ਕਾਠ ਆ ਜਿਹੜੇ ਵੱਛੀਆਂ ਦੇ ਪੂਰੇ ਫੁੱਲ ਸਾਈਜ਼ ਆ। ਆ ਵੱਛੀ ਪੂਰੇ ਵੱਡੇ ਕੱਦ ਕਾਠ ਵਾਲੀ ਆ। ਰੋਕੀ ਮਾੜਾ ਜਿਹਾ, ਥਣ ਕਰਾ ਦਈਏ ਚੈੱਕ। ਬਾਈ ਕਹਿੰਦਾ ਜੋੜ ਕੋਈ ਇਹ ਦੇ ਦਾਂਗੇ ਆਪਾਂ, ਚਾਰ ਚਾਰ ਹੀ ਥਣ, ਹੋਰ ਸ਼ਾਂ ਕਿਸੇ ਜਾਨਵਰ ਦੇ ਨਹੀਂ।
ਨਾ ਇੱਕ ਮਿੰਟ, ਇੱਕ ਮਿੰਟ ਬਾਈ,
ਤੇ ਕੁਆਲਿਟੀ ਦੇਖੋ, ਪਹਿਲਾਂ ਤਾਂ ਜਾਤ ਬਰੀਡ ਦੇਖੋ।
ਖੜ ਜਾ ਪੁੱਤ।
ਲਓ ਜੀ, ਰੰਗਬਾਜ਼ ਪੂਰੀ ਆ ਤੇ ਫੁੱਲ ਸਾਈਜ਼ ਆ।
ਲੈ ਹੁਣ ਦਿਖਾ ਦੇ, ਥਣ ਦਿਖਾ ਦੇ ਬਾਈ।
ਥਣ ਕਰਾ ਦਈਏ ਚੈੱਕਅਪ।
ਚਾਰ ਹੀ ਥਣ ਆ ਮਿੱਤਰੋ, ਪੂਰੇ ਮੋਟੇ ਮੋਟੇ, ਗੱਭਣਾਂ ਦਾ ਭੁਲੇਖਾ ਪਾਉਂਦੀ ਆ। ਹੋ ਸਕਦਾ ਤੁਹਾਡੇ ਕਰਮਾਂ ਨੂੰ ਵੱਛੀ ਗੱਭਣ ਨਿਕਲਿਆ ਹੋਵੇ।
ਇਹ ਕਰਮਾਂ ਨੂੰ ਵੀਰੇ ਹੋ ਵੀ ਸਕਦੀਆਂ ਗੱਭਣਾਂ ਵੱਛੀਆਂ, ਆਪਾਂ ਚੈੱਕ ਨਹੀਂ ਕਰਾਈਆਂ।
ਸੀਮਨ ਜਿਹੜੀਆਂ ਆਪਾਂ ਤਿੰਨ ਵੱਛੀਆਂ ਦਿਖਾਈਆਂ ਹੁਣ, ਬਾਈ ਕਹਿੰਦਾ ਵੀ ਤਿੰਨਾਂ ਵੱਛੀਆਂ ਦੇ ਸੀਮਨ ਲੱਗੇ ਵੇ ਆ।
ਹਾਂਜੀ।
ਕਿਉਂ ਵੀਰ?
ਹਾਂਜੀ ਹਾਂਜੀ, ਲੱਗੇ ਆ ਬਾਈ।
ਸੀਮਨ ਲੱਗੇ ਵੇ ਆ।
ਹਾਂਜੀ ਹਾਂਜੀ।
ਤੇ ਰਹਿਣਾ ਨਾ ਰਹਿਣਾ ਉਹ ਕਰਮ ਆ। ਵੀ ਜਾਣੀ ਕਿ ਵੀਰ ਕਹਿੰਦਾ ਉਹ ਅੰਦਰੋਂ ਬਾਈ ਵੱਛੀ ਜੇ ਕੋਈ ਵੀ ਮੰਨ ਕੇ ਚੱਲ ਕੋਈ ਵੀ ਭਰਾ ਚੈੱਕ ਕਰਾਉਣੀ ਚਾਹੁੰਦਾ ਹੋਵੇ।
ਉਹ ਤਾਂ ਵੀਰੇ ਕਿਸਮਤ ਆ ਗਾਂ। ਯਾਰ ਉਹ ਆਪਣੀ ਗਾਰੰਟੀ ਆ ਵੀਰੇ। ਯਾਰ ਕਰਾ ਕੇ ਲੈ ਕੇ ਜਾਵੇ ਆਪਦੀ, ਅਗਲੇ ਨੇ ਪੈਸੇ ਲਾਉਣੇ, ਆਪਾਂ ਪਾਟਾ ਨੋਟ ਨਹੀਂ ਕਦੋਂ ਅਗਲੇ ਤੋਂ ਲੈਣਾ।
ਸਹੀ ਗੱਲ ਆ ਬਾਈ। ਲਓ ਵੀ ਸੱਜਣੋ, ਪੂਰੀਆਂ ਖੁੱਲੀਆਂ ਛੁੱਟੀਆਂ। ਬਾਈ ਕਹਿੰਦਾ ਵੀ ਜੇ ਕਿਸੇ ਦੇ ਵੱਡੀ ਵੱਛੀ ਕੋਈ ਵੀ ਪਸੰਦ ਆ ਤੇ ਕੋਈ ਵੀ ਭਰਾ ਆਪਦੀ ਤਸੱਲੀ ਕਰਨੀ ਚਾਹੁੰਦਾ, ਕਿਸੇ ਨੂੰ ਕੋਈ ਸ਼ੱਕ ਸ਼ੁਬਾ, ਪੈਸੇ ਲਾਉਣੇ ਆ ਤੁਸੀਂ, ਤੁਹਾਡਾ ਹੱਕ ਬਣਦਾ।
ਆਇਆ ਫੜੀ ਫੜੀ ਬਈ, ਬਈ ਅਗਲੇ ਨੇ ਪੈਸੇ ਲਾਉਣੇ ਆ, ਠੀਕ ਆ ਬਈ।
ਤੇ ਜਿਹੜੀ ਮਰਜ਼ੀ ਵੱਛੀ ਆਪਦਾ ਡਾਕਟਰ ਲਿਆ ਕੇ ਤੁਸੀਂ ਚੈੱਕ ਕਰਾ ਸਕਦੇ ਆ। ਅੰਦਰੋਂ ਹੈਗਾ ਇੱਕ ਨੰਬਰ, ਰਹਿਣਾ ਉਹ ਤੁਹਾਡੇ ਕਰਮ ਆ। ਸੀਮਨ ਸਾਡੇ ਤਿੰਨਾਂ ਵੱਛੀਆਂ ਦੇ ਲੱਗੇ ਵੇ ਆ ਤੇ ਚਾਰ ਚਾਰ ਹੀ ਥਣ ਆ, ਫੋੜ ਸ਼ੰਗ ਭੋਰਾ ਨਹੀਂ।
ਵੀਰੇ ਥਣ ਵੇਖੀ, ਦਿਖਾਈ ਬੱਚੀ ਦਾ ਝੋਲੀ ਵੇਖੀ ਕਿਵੇਂ ਗੱਭਣਾ ਵਰਗੀ ਹੁੰਦੀ ਆ।
ਹਾਂ, ਕਿਆ ਬਾਤਾਂ ਬਾਈ। ਫਿਰ ਜਿਹੜੀ ਕੁਆਲਿਟੀ ਹੈ ਵੀਰੇ ਯਾਰ, ਕੁਆਲਿਟੀ ਦਾ ਕੁਆਲਿਟੀ ਹੈ ਨਾ।
ਕੁਆਲਿਟੀ ਦਾ ਬਾਈ ਬਾਹਲੀ ਚੰਗੀ ਬੱਚੀ ਦੀ ਯਾਰ।
ਹਾਂ, ਕੱਦ ਕਾਠ ਵੱਛੀ ਦਾ, ਲਾਨ ਘਾਨ ਵੱਛੀ ਦਾ, ਬਹੁਤ ਸੋਹਣੀ ਬਿਊਟੀ ਦੇਖੋ ਵੱਛੀ ਦੀ। ਪਹਿਲੀ ਗੱਲ ਨਸਲ ਕੁਆਲਿਟੀ ਜਿਹੜੀ ਮਿੱਤਰੋ, ਕਿਆ ਬਾਤਾਂ ਹੀ ਆ। ਕੱਦ ਕਾਠ ਫੁੱਲ ਸਾਈਜ਼ ਆ, ਕੋਈ ਐ ਨਹੀਂ ਵੀ ਕੋਈ ਨੇੜੇ ਆਏ ਤੋਂ ਤੁਹਾਡੇ ਤੋਂ ਬੱਚਾ ਜਾਂ ਨਿਕਲੂ, ਛੋਟੀ ਜਿਹੀ ਨਿਕਲੂ। ਵੀਰ ਖੜੀ ਮਾੜਾ ਜਿਹਾ ਨੇੜੇ।
ਆ ਲੈ ਬਈ,
6 ਫੁੱਟ ਦੇ ਕਰੀਬ ਵੀਰ ਦਾ ਕੱਦ ਆ ਤੇ 5 ਫੁੱਟ ਦੀ ਕਰੀਬ ਵੱਛੀ ਹੈਗੀ ਆ। ਬਹੁਤ ਸੋਹਣੇ ਰੰਗ ਬਾਜ।
ਇਹ ਤਾਂ ਵੀਰੇ ਜੇ ਗੱਭਣ ਰਹਿ ਗਈ ਨਾ ਕਰਮ ਵਾਲੀ, ਕੱਲੀ ਮੁੱਲ ਮੋੜ ਦੂੰ।
ਸਹੀ ਗੱਲ ਹੈ, ਪਰ ਤਿੰਨਾਂ ਦੇ ਸੀਮਨ ਲੱਗੇ ਵੇ ਹੈ।
ਇਹਨਾਂ ਦੇ ਸੀਮਨ ਲੱਗੇ ਆ ਵੀਰੇ।
ਕਿਉਂ? ਇਹ ਮੇਨ ਗੱਲ ਵੀਰੇ ਇਉਂ ਹੁੰਦੀ ਆ, ਆਪਾਂ ਤਾਂ ਵਾਰ-ਵਾਰ ਪੁੱਛਦੇ ਆ ਵੀ ਸੀਮਨ ਲੱਗੇ ਵੇ ਆ, ਜਿਹੜਾ ਵੀਰ ਅੱਗੇ ਲੈ ਕੇ ਜਾਊਗਾ ਆਪਦੀ ਨਿਗਾਹਬਾਨੀ ਉਸ ਹਿਸਾਬ ਨਾਲ ਰੱਖ ਲੈਂਦਾ।
ਹਾਂਜੀ ਹਾਂ ਯਾਰ ਵੀਰੇ, ਆਪਾਂ ਨੂੰ ਝੂਠ ਬੋਲਣ ਦੀ ਕੀ ਲੋੜ ਆ, ਠੀਕ ਹੈ ਨਾ?
ਹਾਂ, ਵੀ ਕਈ ਵਾਰ ਕੋਈ ਗਰਮ ਚੀਜ਼, ਕੋਈ ਉਸ ਤਰ੍ਹਾਂ ਦਾ ਕੋਈ ਚੀਜ਼ ਨਹੀਂ ਦਿੰਦਾ ਅਗਲਾ।
ਹਾਂਜੀ, ਇਹ ਤਾਂ ਗੱਲ ਹੈਗੀ ਆ। ਹਾਂਜੀ ਹਾਂਜੀ।
ਤੇ ਫਿਰ ਇਹਨਾਂ ਦੀ ਡਿਮਾਂਡ ਦੱਸ ਵੱਡੇ ਵੀਰ।
ਇਹਦੀ ਜੋੜੀ ਦਾ ਮੁੱਲ ਹੈਗਾ ਵੀਰੇ 20,000 ਰੁਪਈਆ।
ਜੋੜੀ ਦਾ ਮੁੱਲ ਸਿਰਫ 20,000 ਰੁਪਈਆ,
ਜੋੜੀ 18,500 ਦੀਆਂ ਆਪਾਂ ਦੇਣੀਆਂ ਬਈ, ਜੈਸ ਨੋ ਹੀ ਆ ਵੀਰੇ।
18.5 ਦੀ ਜੈਸ ਨੋ। ਤੇ ਵਾਈਟ ਜਿਹੜੀ ਚਿੱਟੇ ਰੰਗ ਦੀ ਵੱਛੀ ਆ ਆਹ, ਇਹਦੀ ਕੀ ਡਿਮਾਂਡ ਆ?
ਇਹ 7500 ਦੀ ਬਈ ਦੇਣੀ ਦੇਣੀ ਆ।
ਇਹ 7500 ਦੀ ਦੇਣੀ ਆ।
ਹਾਂਜੀ।
ਜਮਾਂ ਮਿੱਤਰੋ ਬਾਈ ਦੇ ਬਿਲਕੁਲ ਖਿੱਚਵੇਂ ਰੇਟ ਆ ਤੇ ਮੇਲਾ ਲੁੱਟਣ ਵਾਲੀ ਗੱਲ ਆ, ਕਿਉਂਕਿ ਇਸ ਭਾਅ ਦਾ ਮੰਨ ਕੇ ਚੱਲੋ ਕੋਈ ਵੀ ਨਹੀਂ ਦਿੰਦਾ ਤੁਹਾਨੂੰ। ਮਾਰਕੀਟ 'ਚ ਰੇਟ ਦਾ ਪਤਾ ਕਰਕੇ ਤੇ ਫੇਰ ਬਾਈ ਕੋਲੇ, ਬਾਈ ਕਹਿੰਦਾ ਵੀ ਆਇਓ, ਕਿਉਂਕਿ ਬਾਈ ਦੇ ਬਿਲਕੁਲ ਜਾਇਜ਼ ਜੈਨੂਅਨ ਜਿਹੇ ਰੇਟ ਹੁੰਦੇ ਆ, ਜਾਇਜ਼ ਨਫਾ ਲੈਂਦਾ ਵੀਰ। ਵੱਛੀ ਦਾ ਕੱਦ ਕਾਠ ਦੇਖੋ ਜੀ, ਬਹੁਤ ਸੋਹਣੇ ਫੁੱਲ ਸਾਈਜ਼ ਦੀ ਆ।
ਇਹ ਤਿੰਨੇ ਵੀ ਵੀਰੇ ਆਪਾਂ ਦੇ ਦਾਂਗੇ 25,000 ਦੀਆਂ, 25,000 ਦੀਆਂ।
ਤਿੰਨੇ ਵੱਛੀਆਂ 25 ਦੀਆਂ। ਠੀਕ ਆ, ਤੇ ਨੰਬਰ ਆਪਦਾ ਬੋਲ ਦੇ ਫੇਰ ਦੁਬਾਰਾ।
ਨੰਬਰ ਹੈਗਾ 8264818960। ਇੱਕ ਆਪਣੇ ਕੋਲ ਵੈੜ ਆ ਵੀਰੇ,
ਇੱਕ ਵੈੜ ਵਿਖਾਉਣੇ ਲਿਆ, ਫਿਰ ਇਹਦੀ ਦੱਸ ਕੀ ਡਿਟੇਲ ਆ। ਮਿੱਤਰੋ ਵੈੜ ਕਾਹਦੀ ਆ, ਨੁਗਰੀ ਘੋੜੀ ਆ। ਖੋਲ ਲਾ ਮਾੜੀ ਜਿਹੀ ਕਿਰਾਂ, ਉਰੇ ਲਿਆ ਕਰਾਂ ਦੀ, ਕੀ ਡਿਟੇਲ ਆ ਦੱਸੀ ਕਰਾਂ ਦੀ।
ਇਹ ਇੱਕ ਮਿੰਟ ਵੀਰੇ, ਇਹ ਖੁੱਲੀ ਰਹੀ ਆ ਵੈੜ ਤਾਂ ਟੱਪਦੀ ਆ ਵੀਰੇ।
ਹਾਂ, ਅੱਛਾ, ਖੁੱਲੀ ਆਈ ਆ ਫਾਰਮ ਚੋਂ। ਕਹਿੰਦੇ ਹੁੰਦੇ ਪਿੰਡ ਦਾ ਤਾਂ ਘੀਰਿਆਂ ਤੋਂ ਪਤਾ ਲੱਗ ਜਾਂਦਾ, ਤੇ ਇਹ ਤਾਂ ਦੇਖ ਕੇ ਪਤਾ ਲੱਗ ਗਿਆ ਵੀ ਫਾਰਮ ਦੀ, ਵਾਕਈ ਫਾਰਮ ਦੀ ਬਰੀਡ ਆ। ਰੋਕੀ ਮਾੜਾ ਜਿਹਾ ਕਰਾਂ ਦੀ ਇੱਥੇ।
ਖੜਨੀ ਖੁੜਨੀ ਵੇਖ ਵੀਰੇ ਬੱਚੀ ਦੀ ਯਾਰ।
ਖੜਨੀ ਵੱਛੀ ਦੀ ਘੋੜੀ ਜਿੱਡੀ ਆ, ਬੱਸ ਜਿੱਡੀ ਆ, ਫੋਨ ਦੀ ਸਕਰੀਨ 'ਚ ਮਸਾਂ ਆਉਂਦੀ ਆ ਦੂਰੋਂ ਜਾ ਕੇ।
ਮੈਂ ਕਹਣਾ ਬਾਈ ਕਿਵੇਂ ਕਹਿੰਦੇ ਆ ਮੇਲਿਆਂ 'ਚ ਖੜਾਈ ਦੀ ਚੀਜ਼, ਉਹ ਚੀਜ਼ ਆ।
ਫੁੱਲ ਸਾਈਜ਼ ਆ ਵੈੜ ਦੀ। ਵੇਲ ਵੂਲ ਕਰੋ ਚੈੱਕ। ਡਿਟੇਲ ਦੱਸੋ ਹੁਣ ਇਹਦੀ ਕੀ ਕੀ ਡਿਟੇਲ ਆ, ਕਿੰਨਾ ਦੁੱਧ ਆ, ਕਦੋਂ ਦੀ ਸੂਈ ਆ।
ਇੱਕ ਮਿੰਟ ਵੀਰੇ, ਭੱਜਦੀ ਆ।
ਬੰਨ ਬੰਨ ਲਾ ਕਰਾਂ ਦੀ, ਇਹ ਖੁੱਲੀ ਤਾਂ ਬਾਈ ਲੋਟ ਆਉਣੀ ਨਹੀਂ।
ਲਓ ਵੀ ਮਿੱਤਰੋ, ਲਾਸਟ ਤੇ ਆਪਾਂ ਦਿਖਾਉਂਦੇ ਆ ਗਾਂ ਇੱਕ ਵਹਿੜ ਆ ਬਾਈ ਕੋਲੇ, ਬਹੁਤ ਚੰਗੀ ਆ, ਜਾਤ ਕੁਆਲਿਟੀ ਇੱਕ ਨੰਬਰ ਆ। ਤੇ ਬਾਕੀ ਆਪਾਂ ਡਿਟੇਲ ਵੀਰ ਤੋਂ ਲੈ ਕੇ ਦੱਸਦੇ ਆ ਵੀ ਕੀ ਹਿਸਾਬ ਕਿਤਾਬ ਆ ਗਾਂ ਦਾ। ਦੱਸੀ ਕਰਾਂ ਦੀ ਵੀਰ।
ਵੀਰੇ ਸੂਈ ਨੂੰ ਤਾਂ ਅਗਲਾ 2-2.5 ਮਹੀਨੇ ਸੂਈ ਨੂੰ ਹੋਇਆ, ਅਗਲਾ ਕਿੰਨਾ ਮਰਜ਼ੀ ਟਾਈਮ ਮੰਨ ਲਵੇ।
ਬੱਚਾ ਮਗਰ? ਬੱਚਾ ਮਗਰ?
ਬੱਚਾ ਵੀਰੇ ਵੱਛੀ ਸੀ, ਆਪਣੇ ਘਰੇ ਮਰੀ ਆ।
ਵੱਛੀ ਆਪਣੇ ਘਰੇ ਮਰੀ ਆ।
ਘਰੇ ਮਰੀ, ਕਿਤੇ ਮੀਂਹ ਚ ਪਏ ਨਾ।
ਸੂਈ ਨੂੰ ਕੋਈ 2 ਮਹੀਨੇ ਮੰਨ ਲਏ, ਕੋਈ 2.5 ਮੰਨ ਲਏ।
ਢਾਈ ਮੰਨ ਲਵੇ, ਆਪਣੇ ਕੋਲ ਵੱਛੀ ਦੀ ਵੀਰੇ ਵੀਡੀਓ ਪਈ ਆ।
ਦੁੱਧ ਕਿੰਨਾ ਹੁਣ ਬਾਈ?
ਦੁੱਧ ਨੈਟ ਵੀਰੇ 12 ਕਿਲੋ ਆ।
ਨੈਟ 12 ਕਿਲੋ।
12 ਕਿਲੋ।
ਕਿੰਨੇ ਦੀ ਦੇ ਦਾਂਗੇ ਆਪਾਂ ਜੇ ਕਿਸੇ ਨੇ ਮੰਨ ਕੇ ਚੱਲ ਘਰੇ ਬਰੀਡ ਤਿਆਰ ਕਰਨੀ ਆ? ਕੋਈ ਹਰੇਕ ਬੰਦਾ ਮੰਨ ਕੇ ਚੱਲ 70-80 ਵਾਲਾ ਭਾਅ ਨਹੀਂ ਲਾ ਸਕਦਾ, ਹੈ ਨਾ?
ਇਹਦਾ ਕੋਈ ਮੁੱਲ ਹੀ ਨਹੀਂ ਯਾਰ।
ਤੇ ਪਰ ਸ਼ੌਂਕ ਵੀਰ ਨੂੰ ਹਰੇਕ ਹੁੰਦਾ ਭਰਾ ਨੂੰ, ਤੇ ਜਿਹੜੇ ਭਰਾ ਨੂੰ ਸ਼ੌਂਕ ਆ ਫਿਰ ਅੱਜ ਮੇਲਾ ਲੁੱਟ ਲਓ ਮਿੱਤਰੋ। ਪੂਰੀ ਬਰੀਡ ਵਾਲੀ ਗਾਂ ਤੇ ਦੁੱਧ ਹੈਗਾ 12 ਕਿਲੋ ਬਾਈ ਕਹਿੰਦਾ। ਕੱਦ ਦੇਖੋ ਪਹਿਲਾਂ ਤਾਂ। ਐ ਬੱਸ ਜਿੱਡੀ ਆ, ਕਿਸੇ ਪਾਸੋਂ ਨਹੀਂ ਪ੍ਰਮਾਤਮਾ ਨੇ ਖੁੰਝਣ ਦਿੱਤੀ।
ਕੱਦ ਵੇਖੀ ਵੀਰੇ, ਆ ਲੈ।
ਬਿਊਟੀ 'ਚ ਇੱਕ ਨੰਬਰ ਆ। ਅੱਖਾਂ ਦੇਖੋ ਐ ਲਾਲ ਸੁਰਖ ਪਈਆਂ ਤੇ ਬਿਊਟੀ ਬੋਦੀ ਬਾਦੀ ਇੱਕ ਨੰਬਰ ਆ। ਤੇ ਦੁੱਧ 12 ਕਿਲੋ।
ਇਹ ਤਾਂ ਵੀਰੇ ਓਪਰਾ ਕਰ ਗਈ, ਓਪਰਾ ਕਰ ਗਈ, ਦੁੱਧ 15-16 ਕਿਲੋ ਸੀਗਾ।
ਅੱਛਾ, ਹੁਣ ਆਪਾਂ ਕਿੰਨੇ ਦੀ ਦੇ ਦਾਂਗੇ ਵੀਰੇ ਇਹ?
ਵੀਰੇ ਕਹਿੰਦੇ ਨੇ ਨਾ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ।
ਹਾਂ, ਸਹੀ ਗੱਲ ਆ।
ਠੀਕ ਆ, ਮੁੱਲ ਦਾ ਕਰਨ ਨੂੰ ਵੈੜ ਦਾ ਕਿੰਨਾ ਮਰਜ਼ੀ ਕਰ ਲਾ ਅੱਜ।
ਹਾਂ
ਬੱਚਾ ਹੁੰਦਾ ਚੱਲ ਆਪਦੀ ਤਾਂ ਵੀਰੇ ਮਹਿੰਗੀ ਲਈ ਆ।
ਹਾਂ ਹਾਂ
ਇਹ ਤਾਂ ਮੁੱਲ ਕਰ ਲਈਏ 50, ਇਹਦਾ ਕਰ ਲਈਏ 45, 40,000 ਚ ਮਾਣ ਤਾਨ ਕਰ ਦਾਂਗੇ ਵੀਰੇ।
ਵਾਹ ਵੀ ਵਾਹ। ਲਓ ਵੀ ਸੱਜਣੋ, ਤੋਰੀ ਕਰਾਂ ਦੀ ਮੜ ਰੋਕੀ ਮਾੜਾ ਥਣ ਕਰਾ ਦਗੇ ਚੈੱਕ।
ਥਣ।
ਤੇ ਅਡਰ ਤੇ ਜਿਹੜੀਆਂ ਨਾੜਾਂ ਲੇਵੇ ਤੇ ਕਿਆ ਬਾਤਾਂ ਆ, ਮੋਟਾ ਮੋਟਾ ਥਣ ਆ ਗਲਾਸਾਂ ਵਰਗਾ। ਤੇ ਬਾਈ ਕਹਿੰਦਾ ਵੀ ਕੋਈ ਮੁੱਲ ਕਰ ਲਏ 50 ਕਰ ਦਗੇ, 45 ਕਰ ਦਗੇ, 40,000 ਰੁਪਏ ਦੇ ਵਿੱਚੋਂ ਮਾਨਤਾਨ ਕਰ ਦਾਂਗੇ।
ਤੋਰਦੀ ਵੀਰੇ।
ਲੇਵੇ ਭਾਂਡੇ ਦੀ ਸਾਫ ਸੁਥਰੀ ਆ ਮਿੱਤਰੋ।
ਵੀਰੇ ਫੰਡਰ ਵੱਛੀ ਦਿੰਦਾ ਕੋਈ ਇੰਨੇ ਦੀ 35,000 ਦੀ।
ਸਹੀ ਗੱਲ ਆ, ਫੋਰ ਸ਼ੰਗ ਭੋਰਾ ਨਹੀਂ। ਜੇ ਇਹੀ ਨਸਲ ਕੁਆਲਿਟੀ ਹੋਵੇ, ਬਾਈ ਕਹਿੰਦਾ 35-40 ਹਜ਼ਾਰ ਦੀ ਫੰਡਰ ਵੱਛੀ ਅਗਲਾ ਦਿੰਦਾ, ਇਹੀ ਰੰਗਬਾਜ਼ ਹੋਵੇ। ਪਰ ਇਹਦੇ ਨਾਲ ਤੁਹਾਨੂੰ ਕੱਲਿਆ ਰੰਗਬਾਜ਼ ਨਹੀਂ, ਨਾਲ 12 ਕਿਲੋ ਦੁੱਧ ਵੀ ਮਿਲ ਜਾਣਾ।
ਦੁੱਧ ਵੀ ਮਿਲ ਜਾਣਾ।
ਹਾਂ, ਦੁੱਧ ਵੀ ਮਿਲ ਜਾਣਾ ਤੇ ਬੱਸ ਜਿੱਡੀ ਤੁਹਾਨੂੰ ਗਾਂ ਮਿਲ ਜਾਣੀ 40,000 ਚ, ਵਿੱਚੋਂ ਮਾਨਤਾਨ ਵੀਰ ਕਹਿੰਦਾ ਕਰ ਦਾਂਗੇ।
ਵੀਰੇ ਮੇਰੀ ਗੱਲ ਸੁਣ, ਗਾਂ ਵੀ ਮਿਲ ਜਾਣੀ ਆ ਵੀਰੇ। ਇੱਧਰ ਵੇਖੀ ਵੀਰੇ, ਫੇਸ ਕੁਆਲਿਟੀ ਦਿਖਾਈ।
ਫੋਨ ਲਾਇਓ ਜਿਹੜੇ ਵੀ। ਹਾਂ, ਫੇਸ ਕੁਆਲਿਟੀ ਦੇਖੋ, ਕਿਆ ਬਾਤ, ਕਿਆ ਬਾਤ ਹੈ ਬਾਈ, ਨੁਗਰੀ ਬਸ਼ੇਰੀ ਵਰਗੀ ਆ।
ਕੰਨ ਵੇਖੀ ਕੱਲੇ ਕਾਲੇ ਆ, ਕਿਵੇਂ ਨੁਗਰੀ ਹੁੰਦੀ ਆ। ਆ ਲੈ।
ਕੱਦ ਕਾਠ ਹੈ ਜਿਹੜਾ ਵਹਿੜ ਦਾ ਫੁੱਲ ਸਾਈਜ਼ ਆ। ਜਾਤ ਬਰੀਡ ਤਾਂ ਹਰੇਕ ਭਰਾ ਅੱਜ ਕੱਲ ਵੀਡੀਓ ਵੇਂਦਾ, ਸਾਰਿਆਂ ਨੂੰ ਪਤਾ ਵੀ ਕੁਆਲਿਟੀ ਕਿਹੜੀ ਕੀ ਚੀਜ਼ ਆ, ਹਨਾ।
ਵੀਰੇ ਇਹਦਾ ਸੀਮਨ ਵੀ ਹਜੇ ਭਰਾਇਆ ਹੋਇਆ ਆਪਾਂ।
ਹਾਂ, ਅਡਰ ਕੁਆਲਿਟੀ ਦੇਖੋ ਜੀ, ਥਣ ਦੇਖੋ, ਹੱਥ ਦੀ ਚਵਾਈ ਵਾਲਾ ਥਣ ਆ, ਮੋਟਾ ਮੋਟਾ, ਤੇ ਲੇਵੇ ਤੇ ਨਾੜਾਂ ਨੂੜਾਂ ਕਿਆ ਬਾਤਾਂ ਆ, ਪੂਰੇ ਫਿੱਟ ਫਾਟ ਲੇਵੇ ਦੀ ਆ। 40,000 ਰੁਪਏ ਦੇ ਵਿੱਚੋਂ ਬਾਈ ਕਹਿੰਦਾ ਮਾਨਤਾਨ ਕਰ ਦਾਂਗੇ।
ਵੀਰੇ ਚੌਥੇ ਸੀਮਨ ਭਰਾਇਆ ਵੱਛੀ ਦੇ।
ਸੀਮਨ ਭਰਾਇਆ?
ਹਾਂਜੀ, 2-4 ਦਿਨ ਹੋਏ ਆ।
ਤੁਸੀਂ ਆਪਦੇ ਹੱਥੀਂ ਲਵਾਇਆ?
ਆਪਦੀ ਹੱਥੀਂ ਆਪਾਂ ਸੀਮਨ ਭਰਾਇਆ ਵੀਰੇ।
ਠੀਕ ਹੈ।
ਹਾਂਜੀ।
ਲਓ ਵੀ ਸੱਜਣੋ, ਬਾਈ ਕਹਿੰਦਾ ਸੀਮਨ ਵੀ ਲੱਗਿਆ ਵਾ। ਕਈ ਵਾਰ ਕੋਈ ਭਰਾ ਆਪਦਾ ਉਹੋ ਜਿਹੀ ਚੀਜ਼ ਦੇ ਦਿੰਦਾ, ਆਪਦੀ ਨਿਗਾਹਬਾਨੀ ਰੱਖ ਲਿਓ ਤੇ ਮੰਨ ਕੇ ਚੱਲੋ ਤੁਹਾਡੇ ਕਰਮ ਹੀ ਖੁੱਲਣੇ ਆ। ਜੇ ਇਹੋ ਜਿਹੀ ਵੈੜ ਗੱਭਣ ਰਹਿ ਜੇ ਤੇ ਭਾਵੇਂ ਤੌਂਕਾ ਦੁੱਧ ਨਾ ਦੇਵੇ ਬਾਈ, ਤਾਂ ਵੀ ਲੱਖ ਰੁਪਏ ਦੀ ਆ।
ਵੀਰੇ ਬਾਹਲੀ ਚੰਗੀ ਵੱਛੀ ਆ, ਕਿੰਨੀ ਚੰਗੀ ਗੱਲ ਆ। ਲੱਖ ਵੀਰੇ ਯਾਰ, ਪ੍ਰਿੰਟ ਵੇਖ ਕੇ ਅਗਲਾ ਮਰ ਜਾਂਦਾ।
ਸਹੀ ਗੱਲ ਆ।
ਜਿੱਦਣ ਸੂਣੀ ਹੋਈ ਨਾ।
ਹੁਣ ਜਿਹੜੇ ਭਰਾ ਨੇ ਮੰਨ ਕੇ ਚੱਲ ਇੱਕ ਅੱਧੀ ਰੱਖਣੀ ਹੈ ਘਰੇ ਤੇ 10-11 ਕਿਲੋ ਦੁੱਧ ਚਾਹੀਦਾ, ਤੇ ਬਾਈ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ, ਮਿੰਟ ਮਾਰੋ, ਫੋਨ ਲਾ ਲਓ ਕਰਾਂ ਦੀ, ਤੇ ਤੁਹਾਨੂੰ ਇਹੋ ਜੀ ਜਾਤ ਬਰੀਡ ਵਾਲੀ ਵਹਿੜ ਆ ਜਿਹੜੀ ਬਿਲਕੁਲ ਭਾਅ 'ਚ ਮਿਲ ਜਾਣੀ ਆ।
ਜਿੱਦਣ ਸੂਣੀ ਹੋਈ ਨਾ, ਰਿਸ਼ਤੇਦਾਰ ਪਹਿਲਾਂ ਫੋਨ ਕਰਨ ਲੱਗ ਜਾਣਗੇ ਕਿ ਬੱਚਾ ਸਾਨੂੰ ਇਹਦਾ ਦੇ ਦੀਂ।
ਸਹੀ ਗੱਲ। ਸਹੀ ਗੱਲ ਆ ਵੀਰੇ। ਤੇ ਆਪਣੇ ਕੋਲੇ ਹਰ ਟਾਈਮ ਘਰੇ ਵੀਰੇ ਪਸ਼ੂ ਰਹਿੰਦੇ ਆ?
ਹਰ ਟਾਈਮ, ਹਰ ਟਾਈਮ।
ਕਈ ਵਾਰੀ ਕੋਈ ਭਰਾ ਵੀਡੀਓ ਤੋਂ ਬਾਅਦ ਵੀ ਕੋਈ ਆ ਜਾਂਦਾ।
ਜਦੋਂ ਮਰਜ਼ੀ, ਤੋਕੜ ਗੱਭਣ ਆਪਣੇ ਕੋਲ ਵੀਰੇ ਹੁੰਦੀਆਂ ਵੱਛੀਆਂ।
ਠੀਕ ਹੈ, ਨੰਬਰ ਬੋਲ ਦਿਆ ਤਾਂ ਫੇਰ ਦੁਬਾਰਾ।
8264818960 ਜੀ।
ਲਓ ਵੀ ਮਿੱਤਰੋ, ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ। ਅੱਜ ਦੀ ਵੀਡੀਓ ਦੇ ਵਿੱਚ ਇਹੀ ਨਗ ਪਸ਼ੂ ਦਿਖਾਏ ਆ ਤੇ ਆਪਦੀ ਤਸੱਲੀ ਨਿਰਖ ਪਰਖ ਕਰਨਾ ਤੁਹਾਡਾ ਕੰਮ ਆ। ਤੇ ਵੇਖੋ ਜੀ ਕਰਾਂ ਦੀ, ਆਪਾਂ ਦੁਬਾਰਾ ਫੇਰ ਮਾਰ ਦਿੰਦੇ ਸਾਰੇ ਜਾਨਵਰਾਂ ਤੇ ਕੈਮਰਾ। ਬਿਲਕੁਲ ਜਿਹੜੇ ਬਾਈ ਦੇ ਮੁੱਲ ਭਾਅ ਬਿਲਕੁਲ ਜੈਨੂਅਨ ਜਿਹੇ ਰੇਟ ਆ ਤੇ ਸਰ ਜਾਤ ਬਰੀਡ ਫੁੱਲ ਆ। ਕਿਸੇ ਪਸ਼ੂ 'ਚ ਜਾਤ ਬਰੀਡ ਆਏ ਨਹੀਂ ਕੋਈ ਦੋਗਲੀਆਂ ਜਾਂ ਕ੍ਰਾਸ ਆ, ਭਾਅ ਹੀ ਬਿਲਕੁਲ ਬਾਈ ਦੇ ਜੈਨੂਅਨ ਜਾਇਜ਼ ਆ। ਦੇਖੋ ਜੀ
ਬਾਕੀ ਵੀਰੇ ਕੁਆਲਿਟੀ ਪੈਸੇ ਲਾਉਣੇ ਆ, ਆਪਦੀ
ਕੁਆਲਿਟੀ ਦੇਖੋ ਕਰਾਂ ਦੀ, ਬਿਊਟੀ ਬਾਟੀ ਦੇਖੋ। ਸਹੀ ਗੱਲ ਹੈ। ਬਹੁਤ ਚੰਗੇ ਜਾਨਵਰ ਆ ਮਿੱਤਰੋ। ਅੱਜ ਦੀ ਵੀਡੀਓ ਦੇ ਵਿੱਚ ਇਹੀ, ਬਾਕੀ ਮਿਲਦੇ ਆ ਆਪਾਂ ਨਵੀਂ ਵੀਡੀਓ 'ਚ। ਧੰਨਵਾਦ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।